ਹਲਕਾ ਡੇਰਾ ਬਾਬਾ ਨਾਨਕ ਦੇ ਚੁਣੇ ਗਏ ਆਮ ਆਦਮੀ ਪਾਰਟੀ ਦੇ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਨੇ ਅੱਜ ਕਲਾਨੌਰ ਪਹੁੰਚ ਕੇ ਦੁਕਾਨਦਾਰਾਂ ਵੀਰਾਂ ਦਾ ਅਤੇ ਜਨਤਾ ਦਾ ਕੀਤਾ ਧੰਨਵਾਦ। ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਰਿਣੀ ਹਾਂ ਕਲਾਨੌਰ ਦੇ ਸ਼ਹਿਰ ਵਾਸੀਆਂ ਦਾ ਤੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਕਲਾਨੌਰ ਵਿੱਚੋਂ ਵੱਡੀ ਲੀਡ ਨਾਲ ਜਿਤਾਇਆ ਹੈ। ਮੈਂ ਆਪਣੇ ਵੱਲੋਂ ਤੇ ਆਪਣੀ ਆਮ ਆਦਮੀ ਪਾਰਟੀ ਵੱਲੋਂ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਹਾਂ। ਬਟਾਲੇ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਭੁਪਿੰਦਰ ਸੋਢੀ ਦੀ ਖਾਸ ਰਿਪੋਰਟ। ਤੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ ਜੁੜੋ ਡੀ ਐਸ ਨਿਊਜ਼ ਪੰਜਾਬ। ਧੰਨਵਾਦ।
ਕਿੰਨਾ ਕੁ ਪਰਚਾ ਖੋਲ ਛੱਡਿਆ ਜੇ ਤਾਂ ਇਦਾਂ ਖੋਲਦਾ ਨਾ ਮੈਂ ਪਰਚਾ।
ਓਕੇ ਹਾਂਜੀ ਰੰਧਾਵਾ ਸਾਹਿਬ, ਅੱਜ ਜਿਹੜਾ ਆਪਾਂ ਲੋਕਾਂ ਦਾ ਧੰਨਵਾਦ ਕਰ ਰਹੇ ਹਾਂ, ਉਹਦੇ ਤੋਂ ਆਪਾਂ ਕਿੱਦਾਂ ਰਿਸਪੌਂਸ ਮਿਲ ਰਿਹਾ?
ਦੇਖੋ, ਪਿਛਲੇ ਦਿਨੀ ਜਿਹੜੀ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਦੀ ਹੋ ਕੇ ਹਟੀ ਹੈ, ਉਹਦੇ 'ਚ ਬੜੀ ਵੱਡੀ ਪੱਧਰ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਸੰਦ ਕੀਤਾ ਹੈ ਔਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਮੈਨੂੰ ਪਾਰਟੀ ਨੇ ਬਣਾਇਆ ਸੀ। ਮੈਨੂੰ ਬੜੀ ਵੱਡੀ ਪੱਧਰ ਤੇ ਜਿਹੜੀ ਜਿੱਤ ਦਵਾਈ ਹੈ, ਉਹਦੇ ਵਿੱਚ ਕਲਾਨੌਰ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਜਿੰਨਾ ਕਲਾਨੌਰ ਵਾਲਿਆਂ ਮੇਰੀ ਇੱਜ਼ਤ ਰੱਖੀ ਹੈ, ਮੈਂ ਹਮੇਸ਼ਾ ਹੀ ਕਲਾ ਕਲਾਨੌਰ ਵਾਲਿਆਂ ਦਾ ਰਿਣੀ ਰਹੂੰਗਾ। ਇਹ ਤਾਂ ਇੱਕ ਧੰਨਵਾਦੀ ਦੌਰਾ ਹੈ ਕਿ ਮੈਂ ਧੰਨਵਾਦ ਮੇਰਾ ਫਰਜ਼ ਬਣਦਾ ਕਰਨਾ ਹੈ। ਬਾਕੀ ਕਰਜ਼ ਬਹੁਤ ਜ਼ਿਆਦਾ ਸਿਰ ਤੇ ਹੈ ਕਲਾਨੌਰ ਵਾਲਿਆਂ ਦਾ। ਕੋਸ਼ਿਸ਼ ਕਰਾਂਗਾ ਕਿ ਇਹ ਇਹ ਕਰਜ਼ ਨੂੰ ਉਤਾਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ।
ਤੇਰਾਂ ਕਰੋੜ ਦੇ ਟੈਂਡਰ ਜਿਹੜੇ ਨੇ, ਉਹਨਾਂ ਬਾਰੇ ਵੀ
ਪੰਚਾਇਤ ਦੀ ਇਲੈਕਸ਼ਨ ਐਤਕੀ ਕਰਾਓਗੇ ਕਿ ਜਾਂ?
ਬਿਲਕੁਲ ਜੀ, ਮੈਂ ਥੋੜੇ ਸਮੇਂ 'ਚ ਹੀ ਜਿਹੜੀ ਵਾਰਡਬੰਦੀ ਕਰਾਉਣ ਜਾ ਰਿਹਾ ਕਲਾਨੌਰ ਦੀ। ਵਾਰਡਬੰਦੀ ਵੀ ਹੋਏਗੀ, ਇੱਥੇ ਇਲੈਕਸ਼ਨ ਵੀ ਹੋਏਗੀ। ਲਗਭਗ ਤੇਰਾਂ ਕਰੋੜ ਰੁਪਏ ਦੇ ਟੈਂਡਰ ਜਿਹੜੇ ਹੋ ਚੁੱਕੇ ਨੇ ਕਲਾਨੌਰ ਤੇ, ਜਿਹਦੇ ਵਿੱਚ ਮੈਂ ਚਾਰ ਪੰਜ ਦਾ ਉਦਘਾਟਨ ਕਰਕੇ ਜਿਹੜੇ ਕੰਮ ਕੰਪਲੀਟ ਵੀ ਹੋ ਚੁੱਕੇ ਨੇ। ਬਾਕੀ ਅਗਲੇ ਹਫਤੇ ਮੈਂ ਸਾਰੇ ਨੀਂਹ ਪੱਥਰ ਜਿਹੜੇ ਰੱਖ ਕੇ ਕਲਾਨੌਰ ਦੇ ਟੋਟਲ ਕੰਮ ਜਿਹੜੇ ਸ਼ੁਰੂ ਕਰਾ ਦੇਣੇ।